ਜਿੱਥੇ ਸਾਡਾ ਦੇਸ਼ ਤਰੱਕੀ ਦੀਆਂ ਬੁਲੰਦੀਆਂ ਨੂੰ ਛੂਹਣ ਦੀ ਕੋਸ਼ਿਸ਼ ਕਰ ਰਿਹਾ ਹੈ ਅਤੇ ਦੇਸ਼ ਦੇ ਲੋਕ ਉਚੇਰੀ ਵਿੱਦਿਆ ਪ੍ਰਾਪਤ ਕਰਕੇ ਵੀ ਅੰਧ ਵਿਸ਼ਵਾਸ ਦੇ ਜਾਲ ਦੇ ਵਿੱਚ ਧੱਸਦੇ ਜਾ ਰਹੇ ਨੇ। ਅੰਧ ਵਿਸ਼ਵਾਸ ਕਰਨ ਲਈ ਕੀਮਤੀ ਜਾਨਾਂ ਵੀ ਇਸ ਅੰਧ ਵਿਸ਼ਵਾਸ ਦੈਂਤ ਦੀ ਭੇਂਟ ਚੜ੍ਹ ਰਹੀਆਂ ਨੇ। ਅੰਧ ਵਿਸ਼ਵਾਸ ਸਾਡੇ ਦੇਸ਼ ਦੇ ਲਈ ਇੱਕ ਧੱਬਾ ਬਣ ਕੇ ਰਹਿ ਗਿਆ, ਜਿਸ ਦੇ ਸਿੱਟੇ ਦੇ ਵਜੋਂ ਇੱਕ ਨਵੇਂ ਅੰਧ ਵਿਸ਼ਵਾਸ ਨੇ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਦਰਵਾਜ਼ੇ ਤੇ ਦਸਤਕ ਦਿੱਤੀ ਹੈ। ਉਹ ਹੈ ਔਰਤਾਂ ਦੇ ਵਾਲ ਕੱਟੇ ਜਾਣਾ। ਲਗਾਤਾਰ ਪੰਜਾਬ ਦੇ ਵਿੱਚ ਵਾਰਦਾਤਾਂ ਦੀਆਂ ਖਬਰਾਂ ਆ ਰਹੀਆਂ ਨੇ, ਜਿਸ ਦੀ ਦਸਤਕ ਹੁਣ ਫਰੀਦਕੋਟ ਦੇ ਵਿੱਚ ਵੀ ਸੁਣਾਈ ਦੇਣ ਲੱਗੀ ਹੈ। ਫਰੀਦਕੋਟ ਦੇ ਸ਼ਹਿਰ ਵਿੱਚ ਵੀ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਡੋਗਰ ਬਸਤੀ ਦੇ ਵਿੱਚ ਰਹਿਣ ਵਾਲੇ ਇੱਕ ਮੱਧਵਰਗੀ ਪਰਿਵਾਰ ਦੀ ਹਿਨਾ ਨਾਮ ਦੀ ਨਾਬਾਲਿਗ ਕੁੜੀ ਦੇ ਅਚਾਨਕ ਵਾਲ ਕੱਟੇ ਗਏ। ਪਰਿਵਾਰਕ ਮੈਂਬਰਾਂ ਦੇ ਵੱਲੋਂ ਜਦੋਂ ਕੁੜੀ ਸਹੀ ਸਲਾਮਤ ਵਾਲਾਂ ਨੂੰ ਲੈ ਕੇ ਬਾਥਰੂਮ 'ਚ ਨਹਾਉਣ ਗਈ ਤਾਂ ਉਸ ਵਕਤ ਘਬਰਾ ਗਈ ਜਦੋਂ ਉਸ ਦੇ ਵਾਲ ਥੱਲੇ ਡਿੱਗ ਪਏ, ਤਾਂ ਉਸਨੇ ਬਾਹਰ ਆ ਕੇ ਪਰਿਵਾਰ ਦੇ ਮੈਂਬਰਾਂ ਨੂੰ ਦੱਸਿਆ। ਦੂਜੇ ਪਾਸੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਘਟਨਾ ਦੀ ਬਰੀਕੀ ਦੇ ਨਾਲ ਜਾਂਚ ਸ਼ੁਰੂ ਕੀਤੀ, ਜਿਸ ਨੂੰ ਲੈ ਕੇ ਪੂਰਾ ਇਲਾਕਾ ਵੀ ਦਹਿਸ਼ਤ ਦੇ ਵਿੱਚ ਹੈ। ਇੱਥੇ ਲੋਕਾਂ ਦੇ ਵਿੱਚ ਅੰਧ ਵਿਸ਼ਵਾਸ ਇਸ ਕਦਰ ਫੈਲਿਆ ਹੋਇਆ ਹੈ ਕਿ ਲੋਕਾਂ ਨੇ ਆਪਣੇ ਘਰਾਂ ਦੇ ਬਾਹਰ ਨਿੰਮ ਦੇ ਪੱਤੇ ਵੱਡੀ ਗਿਣਤੀ ਵਿੱਚ ਲਟਕਾਉਣੇ ਸ਼ੁਰੂ ਕਰ ਦਿੱਤੇ ਨੇ।
ਨਹਾਈ ਜਾਂਦੀ ਸੀ, ਵਾਲ ਕੱਟੇ ਗਏ ਬਸ।
ਕਿੰਨੀ ਕੁ ਉਮ- ਉਮਰ ਦੀ ਤੁਹਾਡੀ ਕੁੜੀ ਹੈ?
ਤੇਰਾਂ ਸਾਲ ਦੀ ਹੈ। ਨਹਾਈ ਜਾਂਦੀ ਤੇ ਵਾਲ ਡਿੱਗ ਪਏ ਥੱਲੇ ਤੇ ਉਹ ਚੀਕਾਂ ਮਾਰਨ ਲੱਗ ਗਈ, ਮੈਂ ਨੀਚੇ ਮੁੜ ਗਿਆ।
ਅੱਛਾ।
ਹਾਂਜੀ। ਅਸੀਂ ਤਾਂ ਵੀਰ ਹੁਣ ਕੀ ਮੰਨੀਏ, ਕੀ ਦੱਸੀਏ, ਸਾਨੂੰ ਕੋਈ ਪਤਾ ਹੀ ਨਹੀਂ ਨਾ ਕੁਝ ਦਿਸਿਆ ਸਾਨੂੰ, ਕੁਝ ਨਹੀਂ ਦਿਸਿਆ। ਬਸ ਕੁੜੀ ਬਸ ਅੰਦਰੋਂ ਚੀਕਾਂ ਮਾਰਦੀ ਆਈ, ਅੱਗੋਂ ਮੈਂ ਫੜ ਲਈ ਆ।
ਇੱਕ ਹੀ
ਇਹ ਆ ਜਿਹੜੇ ਵਾਲ ਕੱਟਣ ਦੀ ਫਾਹ ਉੱਡੀ ਆ, ਇਹ ਅੱਜ ਖੁਦ ਸਾਡੇ ਅੱਖਾਂ ਦੇ ਸਾਹਮਣੇ ਹੋਈ ਗੱਲ।
ਅੱਛਾ, ਤੇ ਕਿ- ਕਿਹੜੇ ਮਹੱਲੇ ਦੇ ਵਿੱਚ ਹੋਈ ਹੈ?
ਇਹ ਡੋਗਰ ਬਸਤੀ ਤਿੰਨ ਨੰਬਰ 'ਚ।
ਅੱਛਾ, ਕਿਹਦੇ ਕੱਟੇ ਗਏ ਵਾਲ?
ਅਮ, ਬੇਟੀ ਹੈ ਬਾਰਾਂ ਤੇਰਾਂ ਸਾਲਾਂ ਦੀ।
ਅੱਛਾ, ਤੁਹਾਡੇ ਗੁਆਂਢ ਰਹਿੰਦੇ ਹੋ?
ਹਾਂਜੀ, ਸਾਡੇ ਗੁਆਂਢ ਆ ਕੋਲ।
ਅੱਛਾ, ਹੋਈ ਹੈ।
ਇਹ ਕੋਈ ਹਵਾ ਆਤੀ ਹੈ ਤੇ ਉਹ ਬਾਲ ਕੱਟ ਕੇ ਲੈ ਕੇ ਜਾਂਦੀ ਹੈ ਤੇ ਬੱਚੇ ਨੂੰ ਪਤਾ ਨਹੀਂ ਚੱਲਦਾ ਕੁਛ, ਬੇਹੋਸ਼ ਹੋ ਜਾਂਦੀ ਹੈ ਤੇ ਇਸ ਕਰਕੇ ਗਲੀ ਗਲੀ ਕੇ ਅੰਦਰ ਨਿੰਮ ਬੰਨੇ ਹੋਏ ਹੈ ਤੇ ਬਸ ਇਹੀ ਗੱਲਬਾਤ ਹੈ।
ਤੁਹਾਡੇ ਮਹੱਲੇ ਵਿੱਚ ਵੀ ਅੱਜ ਹੋਈ ਹੈ?
ਹਾਂ, ਡੋਗਰੋ ਤੇ ਛੇ ਨੰਬਰ ਅ, ਇੱਥੇ ਹੋਈ ਹੈ ਤਿੰਨ ਨੰਬਰ ਤੇ।
ਮੈਂ ਜਦੋਂ ਮੈਂ ਜਦੋਂ ਨਹਾਉਣ ਗਈ ਉਦੋਂ ਮੇਰੇ ਵਾਲ ਸਹੀ ਸੀਗੇ ਤੇ ਜਦੋਂ ਮੈਂ ਬਾਹਰ ਆ ਰਹੀ ਸੀਗੀ ਤੇ ਮੇਰੇ ਪੈਰਾਂ 'ਚ ਗੁੱਤ ਕੱਟੀ ਪਈ ਸੀ ਤੇ ਹੁਣ ਮੇਰੇ ਵਾਲ ਕੱਟੇ ਹੋਏ।
ਤੁਸੀਂ ਕੀ ਮੰਨਦੇ ਹੋ ਕਿ ਇਹ ਘਟਨਾ ਨੂੰ ਕੀ ਮੰਨਦੇ ਹੋ, ਕੀ ਕੀ- ਕਿਹਦੇ ਨਾਲ ਜੋੜ ਰਹੇ ਹੋ, ਕਿਹਨੇ ਕੱਟੇ ਜਾਂ ਕੀ ਕਹਿ ਸਕਦੇ ਹੋ?
ਮੈਂ ਇਸ ਵਾਸਤੇ ਕੁਝ ਨਹੀਂ ਕਹਿ ਸਕਦੀ ਕਿਉਂਕਿ ਸਾਰੀ ਦੁਨੀਆ ਦੇ ਹੀ ਕੱਟੇ ਹੋਏ ਆ ਵਾਲ।
ਇਸ ਮਾਮਲੇ ਤੇ ਮੀਤ ਪ੍ਰਧਾਨ ਤਰਕਸ਼ੀਲ ਸੁਸਾਇਟੀ ਪੰਜਾਬ ਲਖਵਿੰਦਰ ਹਾਲੀ ਨੇ ਦੱਸਿਆ ਕਿ ਇਹ ਪੂਰੇ ਪੰਜਾਬ ਦੇ ਵਿੱਚ ਵਾਪਰ ਰਹੀਆਂ ਘਟਨਾਵਾਂ ਵਿਗਿਆਨ ਦੀ ਘਾਟ ਦਾ ਨਤੀਜਾ ਹੈ ਤੇ ਜੇਕਰ ਵਾਲ ਕੱਟੇ ਜਾਣ ਵਾਲੀਆਂ ਔਰਤਾਂ ਬੱਚਿਆਂ ਤੋਂ ਪਿਆਰ ਦੇ ਨਾਲ ਬਿਠਾ ਕੇ ਪੁੱਛਿਆ ਜਾਵੇ ਤਾਂ ਸਾਰੀ ਹਕੀਕਤ ਸਾਹਮਣੇ ਆ ਜਾਵੇਗੀ। ਇਹ ਸਿਰਫ ਲੋਕਾਂ ਦੀ ਮਾਨਸਿਕਤਾ ਅਤੇ ਗਲਤ ਅਸਰ ਹੋਣ ਦੇ ਕਾਰਨ ਵਾਪਰ ਰਿਹਾ ਹੈ।
ਮੈਂ ਲਖਵਿੰਦਰ ਹਾਲੀ, ਮੀਤ ਪ੍ਰਧਾਨ, ਤਰਕਸ਼ੀਲ ਸੁਸਾਇਟੀ ਭਾਰਤ ਪੰਜਾਬ।
ਅੱਜ ਕੱਲ੍ਹ ਜਿਹੜੀਆਂ ਵਾਲ ਕੱਟਣ ਦੀਆਂ ਜੋ ਘਟਨਾਵਾਂ ਚੱਲ ਰਹੀਆਂ ਨੇ, ਆ ਮੇਰੇ ਫਰੀਦਕੋਟ ਵਿੱਚ ਵੀ ਹੁਣੇ ਥੋੜੀ ਜਿਹੀ ਘਟਨਾ ਘਟੀ ਹੈ। ਇਹ ਸਾਡੀ ਜਿਹੜੀ ਜਿੰਨੀ ਵੀ ਬਿਮਾਰ ਮਾਨਸਿਕਤਾ ਦੀ ਨਿਸ਼ਾਨੀ ਹੈ। ਇਹ ਜਿੰਨੀ ਵੀ ਗਰੀਬ ਗੁਰਬੇ ਹੈਗੇ ਆ, ਜਿਹੜਾ ਜਿਨ੍ਹਾਂ ਦੀ ਨਹੀਂ ਵਿਗਿਆਨਕ ਸੋਚ, ਉਹਨਾਂ ਦੇ ਘਰਾਂ 'ਚ ਇਸ ਤਰ੍ਹਾਂ ਦੀਆਂ ਘਟਨਾਵਾਂ ਘਟੀ ਜਾਂਦੀਆਂ। ਤੇ ਮੇਰੀ ਮੀਡੀਆ ਦੇ ਰਾਹੀਂ ਲੋਕਾਂ ਨੂੰ ਅਪੀਲ ਆ ਵੀ ਵਿਗਿਆਨਕ ਸੋਚ ਅਪਣਾਉਣੀ ਚਾਹੀਦੀ ਹੈ, ਵਹਿਮਾਂ ਭਰਮਾਂ ਤੋਂ ਬਚਣਾ ਚਾਹੀਦਾ ਹੈ। ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਜਿੰਨੀਆਂ ਵੀ ਇਹ ਘਟਨਾਵਾਂ ਵਾਪਰੀਆਂ, ਜੇਕਰ ਉਹਨਾਂ ਬੱਚਿਆਂ ਤੋਂ, ਉਹਨਾਂ ਲੇਡੀ ਤੋਂ ਪਿਆਰ ਨਾਲ ਪੁੱਛਿਆ ਜਾਵੇ ਜਾਂ ਥੋੜਾ ਜਿਹਾ ਸਖਤੀ ਨਾਲ ਪੁੱਛਿਆ ਜਾਵੇ ਤਾਂ ਸਾਰੀ ਸੱਚਾਈ ਸਾਹਮਣੇ ਆ ਸਕਦੀ ਹੈ।
ਹੀਨਾ ਨਾਂ ਦੀ ਇੱਕ ਲੜਕੀ ਹੈਗੀ, ਡੋਗਰ ਬਸਤੀ ਦੀ ਰਹਿਣ ਵਾਲੀ, ਗਲੀ ਨੰਬਰ ਤਿੰਨ ਦੀ। ਉਮਰ ਜਿਹਦੀ ਕਰੀਬ ਤੇਰਾਂ ਕੁ ਸਾਲ ਦੇ ਉਮਰ ਆ ਉਹਦੀ, ਜਿਹੜੀ ਆਪਣੇ ਘਰ ਦੇ ਵਿੱਚ ਹੀ ਜਿਹੜਾ ਬਾਥਰੂਮ ਦੇ ਵਿੱਚ ਨਹਾ ਕੇ ਬਾਹਰ ਆ ਰਹੀ ਸੀ ਤੇ ਅਚਾਨਕ ਹੀ ਜਿਹੜੀ ਉਹਦੀ ਗੁੱਤ ਦੇ ਜਿਹੜੇ ਵਾਲ ਹੈਗੇ ਉਹ ਥੱਲੇ ਡਿੱਗੇ ਹੋਏ ਉਹਨੇ ਦੇਖੇ, ਜਿਹਦੇ ਕਾਰਨ ਥੋੜਾ ਉਹ ਘਬਰਾ ਵੀ ਗਈ ਸੀ। ਜਿਹੜੀ ਸਾਨੂੰ ਉਹਦੀ ਕੰਪਲੇਂਟ ਪ੍ਰਾਪਤ ਹੋਈ ਹੈ, ਮੌਕਾ ਦੇਖਿਆ ਗਾ ਤੇ ਅਸੀਂ ਜਿਹੜੀ ਆ ਉਹਦੀ ਜਾਂਚ ਕਰ ਰਹੇ ਹਾਂ ਵੀ ਇਹਦਾ ਕਾਰਨ ਜਾਂ ਇਹਦੇ ਪਿੱਛੇ ਕੋਈ ਗੱਲਬਾਤ, ਜੋ ਵੀ ਤੱਥ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਜਿਹੜੀ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ।
ਫਰੀਦਕੋਟ ਤੋਂ ਜਗਤਾਰ ਦੋਸਾਂਝ ਦੀ ਰਿਪੋਰਟ, Pehredar ਟੀਵੀ।